ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਤੇ ਪਿਛਲੇ ਵਲੌਗ ਦੇ ਵਿੱਚ ਤੁਸੀਂ ਦੇਖਿਆ ਸੀ ਵੀ ਆਪਾਂ ਗਏ ਸੀ ਹਸਪੀਟਲ ਮਨਦੀਪ ਨੂੰ ਲੈ ਕੇ, ਤੇ ਹਾਂ ਉਹ ਖੁਸ਼ਖਬਰੀ ਆ ਚੁੱਕੀ ਹੈ ਵੀ ਉਹਨਾਂ ਦੇ ਆਈ ਹੈ ਗੁੜੀਆ। ਤੇ ਇਹ ਹੁਣ ਮੈਂ ਪਹਿਲਾਂ ਵੀਡੀਓ ਪਾਉਣ ਲੱਗਾ ਵੀ ਜਦੋਂ ਮਨਪ੍ਰੀਤ ਹੋਣੀ ਮੰਮੀ ਹੋਣੀ ਨਾ ਗਏ ਸੀ ਉਹਨੂੰ ਦੇਖਣ ਵਾਸਤੇ, ਤੇ ਮੈਂ ਨਹੀਂ ਸੀ ਗਿਆ ਹੈਗਾ, ਤੇ ਅੱਜ ਮੈਂ ਚੱਲਿਆ। ਤਾਂ ਸਭ ਤੋਂ ਪਹਿਲਾਂ ਤੁਸੀਂ ਉਹ ਵੀਡੀਓ ਦੇਖੋ ਵੀ ਜਿਹਦੇ ਵਿੱਚ ਉਹ ਉਹਨੂੰ ਦੇਖਣ ਗਏ ਸੀ, ਹੈਨਾ।
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿਛਲੇ ਵਲੋਗ ਦੇ ਵਿੱਚ ਵੇਖਿਆ ਸੀ ਤੁਸੀਂ ਕਿ ਅਸੀਂ ਮੰਮੀ ਕਿਆਂ ਕੋਲ ਗਏ ਸੀ ਹਨਾ, ਨੰਨੂ ਦੇ ਨਾਨਕੇ ਗਏ ਸੀ ਤੇ ਉੱਥੇ ਮਨਦੀਪ ਥੋੜੀ ਜੀ ਉਹਦੀ ਸਿਹਤ ਖਰਾਬ ਹੋ ਗਈ ਸੀ, ਫਿਰ ਉਹਨੂੰ ਹਸਪੀਟਲ ਵਗੈਰਾ ਲੈ ਕੇ ਗਏ ਸੀ। ਤੇ ਉਹੀ ਫਿਰ ਖੁਸ਼ਖਬਰੀ ਹੈ ਅੱਜ ਕਿ ਇੱਥੇ ਬੇਬੀ ਗਰਲ ਹੋਈ ਉਹਦੇ ਹਨਾ, ਮੇਰੇ ਬ੍ਰਦਰ ਦੇ ਵਧਾਈਆਂ ਉਹਨੂੰ ਬਹੁਤ ਬਹੁਤ ਜ਼ਿਆਦਾ। ਤੇ ਹੁਣ ਅਸੀਂ ਜਾ ਰਹੇ ਹਾਂ ਉਹਨਾਂ ਨੂੰ ਹੀ ਮਿਲਣ ਦੇ ਲਈ, ਠੀਕ ਹੈ ਜੀ। ਤੇ ਪਹਿਲਾਂ ਅਸੀਂ ਉਹਦੇ ਲਈ ਕੁਝ
ਪਤਾ ਕਿਉਂ? ਕਿਉਂਕਿ ਉਹਨਾਂ ਦੇ ਕਾਕਾ ਹੋਇਆ।
ਹਾਂ ਕਾਕਾ ਹੋਇਆ, ਤਾਂ ਕਰਕੇ ਅਸੀਂ ਜਾ ਰਹੇ ਹਾਂ ਉੱਥੇ। ਹਾਂਜੀ, ਤੇ ਅਸੀਂ ਹੁਣ ਹਸਪਤਾਲ ਪਹੁੰਚ ਗਏ ਸੀ। ਆ ਦੇਖੋ ਗਿੱਲ ਹਸਪਤਾਲ।
ਉਹ ਮਾਸੜ ਤੇਰਾ ਲੈ ਗਿਆ ਅੱਗੇ।
ਵੈਸੇ ਲਵਲੀ ਦੀ ਵੀ ਪੈਦਾਇਸ਼ ਇੱਥੇ ਦੀ ਹੈ, ਵੀ ਇੱਥੇ ਹੋਇਆ ਸੀ ਤੇ ਮੈਂ ਵੀ, ਹੈ ਨਾ ਲਵਲੀ?
ਦੋਨੇ ਜਾਣੇ ਇੱਥੇ।
ਪਹਿਲਾਂ ਤੇ ਵਧਾਈਆਂ ਤੈਨੂੰ।
ਤੈਨੂੰ ਵੀ।
ਵਧਾਈਆਂ ਤੈਨੂੰ।
ਤੇ ਆ ਰਿਹਾ ਕਾਕਾ, ਚੱਲ ਕਾਕਾ ਵੇਖੀਏ ਚਲੋ।
ਵੀ ਕਾਕਾ ਦੇਖਣਾ, ਚੱਲ ਚੱਲ ਦੇਖ ਦੇਖਦਾ ਮੈਂ।
ਤੇਰਾ ਮਾਸੜ ਦੇ ਇਹ ਕਿੱਥੇ ਗੱਡੀ?
ਤੇ ਡੈਡੀ ਉਹ ਕਿੱਡੀ ਦੂਰ ਗੱਡੀ ਲਗਾਣ ਗਏ ਨੇ ਦੱਸ।
ਹਾਂਜੀ, ਤੇ ਹੁਣ ਤੁਸੀਂ ਦੇਖਿਆ ਵੀ ਇਹ ਮਨਪ੍ਰੀਤ ਹੋਣੀ ਗਏ ਸੀ, ਤੇ ਉਸ ਤੋਂ ਬਾਅਦ ਹੁਣ ਮੇਰੀ ਵਾਰੀ ਹੈ ਤੇ ਅਸੀਂ ਅੱਜ ਚੱਲੇ ਆ। ਤੇ ਵੈਸੇ ਵੀ ਉਹਨਾਂ ਨੇ ਪਤਾ ਨਹੀਂ ਉਹਨਾਂ ਦੇ ਉਹਦੇ ਜਿਹੜੀ ਗੁੜੀ ਆਈ ਆ ਉਹਦੇ ਨਾਨਕਿਆਂ ਨੇ ਵੀ ਆਣਾ ਅੱਜ, ਤੇ ਤਾਂ ਕਰਕੇ ਫਿਰ ਆਪਾਂ ਵੀ ਚੱਲੇ ਆ। ਤੇ ਮੈਂ, ਮਨਪ੍ਰੀਤ ਤੇ ਨੰਨੂ ਹੀ ਚੱਲੇ ਆ, ਤਿੰਨੋਂ ਜਣੇ ਚੱਲੇ ਆ। ਤੇ ਮੰਮੀ ਹੁਣੀ ਤਾਂ ਜਾ ਹੀ ਆਏ ਸੀ। ਤੇ ਹੁਣ ਨਿਕਲਦੇ ਆ ਬਸ ਥੋੜੀ ਦੇਰ ਦੇ ਵਿੱਚ, ਤਿਆਰ ਤੁਰ ਹੋ ਰਹੇ ਆ। ਤੇ ਮੰਮੀ ਦੀ ਹੈਗੀ ਤਬੀਅਤ ਖਰਾਬ, ਨਹੀਂ ਤਾਂ ਮੰਮੀ ਵੀ ਜਾਂਦੇ ਨਾਲ। ਮੰਮੀ ਦੀ ਲੱਤ 'ਚ ਦਰਦ ਹੈ ਬਹੁਤ ਜ਼ਿਆਦਾ, ਹੈ ਨਾ। ਤੇ ਉਧਰ ਮਨਪ੍ਰੀਤ ਮੇਰੀ ਖੜੇ ਇੰਤਜ਼ਾਰ ਕਰ ਰਹੀ ਹੈ। ਇੱਧਰ ਆ ਮਹਾਸ਼ੇ ਦੇਖ ਲਓ, ਵਾਹ ਜੀ ਵਾਹ, ਕਿੰਨਾ ਸੋਹਣਾ ਕਰਦਾ ਹੈ ਨਾ। ਹੁਣ ਆਪਾਂ ਨਿਕਲ ਚੁੱਕੇ ਆ ਘਰ ਤੋਂ, ਤੇ ਪਹਿਲਾਂ ਗੁਰਦੁਆਰਾ ਸਾਹਿਬ ਆ ਗਿਆ ਇੱਧਰ। ਤੇ ਗੁਰਦੁਆਰਾ ਸਾਹਿਬ ਆਪਾਂ ਮਤਲਬ
ਵਾਹਿਗੁਰੂ ਬਾਬਾ ਜੀ।
ਵਾਹਿਗੁਰੂ ਸੱਚੇ ਪਾਤਸ਼ਾਹ, ਸਿਰ ਨਿਵਾ ਕੇ ਹੀ ਜਾਈਦਾ, ਠੀਕ ਹੈ ਨਾ। ਹਾਂਜੀ, ਤੇ ਹੁਣ ਅਸੀਂ ਮਸੀ ਰਸ਼ ਦੇ ਵਿੱਚੋਂ ਨਿਕਲ ਕੇ ਆਏ ਆ, ਤੇ ਹੁਣ ਸੋਚ ਰਹੇ ਆ ਵੀ ਉਹਨਾਂ ਵਾਸਤੇ ਸਮਾਨ ਸਮੂਨ ਲੈ ਲਈਏ ਨਾ।
ਆਪਾਂ ਫਿਰ ਪਹਿਲਾਂ ਆਪਾਂ ਜਾ ਰਹੇ ਹਾਂ ਨਾਨਕੇ, ਫਿਰ ਉੱਥੇ ਬੇਬੀ ਵੱਲੋਂ ਤਾਈ ਜਾ ਰਹੇ ਹਾਂ।
ਕੀ ਕਹਿੰਦੀ?
ਪਹਿਲਾਂ ਆਪਾਂ ਜਾ ਰਹੇ ਹਾਂ ਨਾਨਕੇ, ਫੇਰ ਨੰਨੇ
ਬੇਬੀ
ਬੇਬੀ ਗਰਲ ਹੋਈ ਹੈ। ਉਹ ਆਹੋ ਸੱਚ ਯਾਰ, ਮੈਂ ਵਧਾਈਆਂ ਤਾਂ ਦਿੱਤੀਆਂ ਨਹੀਂ ਯਾਰ, ਮਤਲਬ ਇਹਦੇ ਚ ਵਲੌਗ ਚ ਨਹੀਂ ਵਧਾਈਆਂ ਦਿੱਤੀਆਂ।
ਹਾਂ।
ਤੇ ਸਭ ਤੋਂ ਪਹਿਲਾਂ ਤਾਂ ਵਧਾਈਆਂ ਸਾਰਿਆਂ ਨੂੰ, ਸਾਨੂੰ ਵੀ ਵਧਾਈਆਂ, ਮਨਪ੍ਰੀਤ ਨੂੰ ਵੀ ਵਧਾਈਆਂ, ਭੂਆ ਬਣ ਗਈ ਹੈ।
ਹਾਂ, ਤੁਸੀਂ ਫੁੱਫੜ।
ਮੈਂ ਚਾਚਾ।
ਯਾਰ ਮੈਂ ਫੁੱਫੜ ਯਾਰ,
ਫੁੱਫੜ।
ਮੈਂ ਚਾਚਾ।
ਮਜ਼ਾ ਨਹੀਂ ਆਇਆ ਯਾਰ ਫੁੱਫੜ
ਭੂਆ ਫੁੱਫੜ।
ਫੁੱਫੜ ਨਾਮ ਸੁਣ ਕੇ ਮਜ਼ਾ ਨਹੀਂ ਆਉਂਦਾ।
ਵੈਸੇ ਬਦਨਾਮ ਬੜੇ ਨੇ ਭੂਆ ਫੁੱਫੜ।
ਸਹੀ ਗੱਲ ਆ, ਬੜੇ ਬਦਨਾਮ ਨੇ ਭੂਆ ਫੁੱਫੜ ਯਾਰ। ਭੂਆ ਫੁੱਫੜ ਪਤਾ ਨਹੀਂ ਯਾਰ, ਭੂਆ ਫੁੱਫੜ ਸਾਰੇ ਏਦਾਂ ਦੇ ਹੁੰਦੇ ਆ, ਅਸੀਂ ਪਤਾ ਨਹੀਂ ਕਿੱਦਾਂ ਦੇ ਹੋਵਾਂਗੇ।
ਭੂਆ ਉੱਪਰ ਲੱਗਦੇ ਆ।
ਹੈਂ, ਆਪਾਂ ਪਤਾ ਨਹੀਂ ਕਿਵੇਂ ਦੇ ਹੋਵਾਂਗੇ।
ਹੈ। ਆਹੋ, ਸਹੀ ਗੱਲ ਹੈ ਯਾਰ।
ਉੱਪਰ ਗਈ।
ਕਿਤੇ ਆਪਾਂ ਨੂੰ ਵੀ ਕਿਹਾ ਕਰਨਗੇ, ਆ ਗਈ ਭੂਆ ਖਾ।
ਆ ਗਈ ਭੂਆ ਖਾਣ ਪੀਣ ਆ ਗਈ, ਅੱਧੀ ਕਿਆ ਕਰਨਾ ਲਵਲੀ ਦੇ ਨਿਆਣਿਆਂ ਨੇ।
ਉੱਪਰ ਗਈ।
ਕਹਿਣਾ ਫੁੱਫੜ ਪਤਾ ਨਹੀਂ ਕੀ ਵੀਡੀਓ ਜਿਹਾ ਬਣਾਉਂਦਾ ਰਹਿੰਦਾ ਚੌਵੀ ਘੰਟੇ।
ਉੱਪਰ ਗਈ, ਉੱਪਰ ਗਈ।
ਓਏ ਚੁੱਪ ਕਰ ਗੰਦਾ ਬੱਚਾ।
ਉੱਪਰ ਉੱਪਰ ਮੈਨੂੰ ਕੁਛ ਲੈ ਦੋ।
ਉਹ ਤੁਹਾਡੀ ਨੂੰ ਵੇਖ ਲੈ ਇੱਧਰ ਹਾਲ।
ਮੈਂ
ਤੇ ਪੈਰ ਪੈਰ ਤੇ ਸਾਨੂੰ ਜਾਮ ਮਿਲ ਰਿਹਾ ਅੱਜ।
ਪੈਰ ਪੈਰ ਤੇ ਜਾਮ ਹੈ। ਮਨਪ੍ਰੀਤ ਨੂੰ ਕਹੇ ਉਧਰੋਂ ਚੱਲਦੇ ਆ।
ਆ ਵੇਖਾ ਇੱਧਰ ਯਾਰ, ਉਧਰ ਟੁੱਟਿਆ ਜਿਹਾ ਬਹੁਤ ਰਸਤਾ, ਇੱਧਰੋਂ ਠੀਕ ਹੈ ਸਮਾਂਗੇ।
ਤਾਂ ਕੋਈ ਨਹੀਂ, ਠੀਕ ਸੀਗਾ ਯਾਰ।
ਜੂਸ ਪੀ ਕੇ ਚੱਲਾਂਗੇ ਉੱਥੋਂ, ਠੀਕ ਹੈ ਆਪਾਂ?
ਚੱਲ ਠੀਕ ਹੈ।
ਹਾਂ, ਤੇ ਪੱਕਾ ਉੱਥੋਂ ਜੂਸ ਪੀਵਾਂਗੇ ਆਪਣੀ ਉਹੀ ਦੁਕਾਨ ਤੋਂ ਭਾਈ।
ਤੇ ਗੁੜੀਆ ਹੋਈ ਹੈ ਤੇ ਗੁੜੀਆ ਬੜੀ ਸੋਹਣੀ ਹੈ, ਮੈਂ ਦੇਖ ਲਈ ਹੈ ਤੇ ਸ਼ਾਇਦ ਤੁਸੀਂ ਵੀ ਦੇਖ ਲਈ ਹੋਵੇ ਜੇ ਸ਼ਾਰਟ ਦੇਖਿਆ, ਪਰ ਉਹ ਚ ਪ੍ਰੋਪਰ ਨਹੀਂ ਆਇਆ। ਹੁਣ ਦਿਖਾਵਾਂਗੇ ਅਸੀਂ, ਪ੍ਰੋਪਰ ਦਿਖਾਵਾਂਗੇ, ਠੀਕ ਹੈ ਨਾ, ਉੱਥੇ ਜਾ ਕੇ।
ਹਲੇ ਤੇ ਸੋਹਣੀ ਹੈ, ਬਾਕੀ
ਵੀ ਸੋਹਣੀ ਲੱਗਦੀ ਪਈ ਹੈ। ਨੰਨੂ ਏਦਾਂ ਦੀ ਸੀਗੀ ਆਪਣੀ ਵੀ ਥੋੜੀ ਜਿਹੀ।
ਲਵਲੀ ਕਹਿੰਦਾ, ਮੈਂ ਹੀ ਕਹਿੰਦਾ ਹੁੰਦਾ ਸੀ ਜੇ ਕੁੜੀ ਹੋਵੇ ਨਾ ਤੇ ਮੇਰੇ ਤੋਂ ਸੋਹਣੀ ਹੋਵੇ। ਮੈਂ ਕਿਹਾ ਤੂੰ ਸੋਹਣਾ।
ਕੀ ਕਹਿੰਦਾ ਸੀਗਾ?
ਮੈਨੂੰ ਇੰਨੀ ਹਾਸੀ ਆਈ।
ਮਾਮੂ ਨਾ ਬਾਂਦਰ ਆ।
ਕੀ ਕਹਿੰਦਾ ਸੀ?
ਕਹਿੰਦਾ ਮੈਂ ਸੋਚਦਾ ਹੁੰਦਾ ਸੀ ਵੀ ਜੇ ਕੁੜੀ ਹੋਵੇ ਨਾ ਤੇ ਮੇਰੇ ਤੋਂ ਸੋਹਣੀ ਹੋਵੇ।
ਮੈਂ ਮਾਮੂ ਬੰਦਰ ਆ।
ਓਏ ਏਦਾਂ ਨਹੀਂ ਬੋਲੀਦਾ।
Shut up, you idiot.
ਤੁੱਪੀ।
ਇੰਨਾ ਹੱਸੀ ਨਾ ਮੈਂ।
ਤੇ ਤੇ ਅਸੀਂ ਯਾਨੀ ਕਿ ਹੁਣ ਇਹ ਸੋਚਦੇ ਪਏ ਸੀ, ਗੱਲਾਂ ਕਰਦੇ ਪਏ ਸੀ ਵੀ ਹੁਣ ਜਦੋਂ ਵੀ ਜਾਣਾ ਤੇ ਉਹਦੇ ਵਾਸਤੇ ਕੁਛ ਨਾ ਕੁਛ ਲੈ ਕੇ ਜਾਣਾ ਪਿਆ ਕਰਨਾ।
ਬੋਲੋ।
ਪਹਿਲਾਂ ਤਾਂ ਸਰ ਜਾਂਦਾ ਸੀ, ਹੈ ਨਾ, ਪਹਿਲਾਂ ਵੀ ਲੈ ਕੇ ਜਾਂਦੇ ਸੀ ਵੈਸੇ, ਮੋਸਟ ਆਫ the time ਅਸੀਂ ਲੈ ਕੇ ਹੀ ਜਾਂਦੇ ਸੀ, ਮਤਲਬ ਕਦੀ ਹੁੰਦਾ ਸੀ ਮਿਸ ਹੋ ਜਾਂਦਾ ਸੀ, ਹੈ ਨਾ, ਪਰ ਹਾਂ ਜਾਂ ਉਧਰੋਂ ਹੀ ਜਾਂਦੇ ਸੀ, ਉਧਰੋਂ ਕੋਈ ਮਿਲਦਾ ਨਹੀਂ ਸੀਗਾ ਤੇ ਯਾਨੀ ਕਿ ਏਦਾਂ ਹੀ ਬਸ ਮਿਸ ਹੋ ਜਾਂਦਾ ਸੀ ਕਈ ਵਾਰੀ, ਜ਼ਿਆਦਾ ਟਾਈਮ ਲੈ ਕੇ ਹੀ ਜਾਂਦੇ ਸੀ, ਹੈ ਨਾ।
ਹਨੇਰਾ ਹੋ ਜਾਂਦਾ ਸੀ ਜਾਂ ਉਧਰ ਦੀ ਜਾਂਦੇ ਸੀ ਵਿੱਚ ਦੀ।
ਤੇ ਹੁਣ ਇਹ ਸੋਚਦੇ ਆ ਵੀ ਹੁਣ ਲੈ ਕੇ ਜਾਣਾ ਪਿਆ ਕਰਨਾ, ਨਹੀਂ ਹੋਰ ਨਹੀਂ ਤਾਂ ਉਹਨੇ ਤਾਨੇ ਮਿਹਣੇ ਮਾਰ ਦਿਆ ਕਰਨੇ, ਕਹਿਣਾ ਮੇਰੇ ਵਾਸਤੇ ਕੱਖ ਨਹੀਂ ਲੈ ਕੇ ਆਉਂਦੇ ਹੈਗੇ।
ਕਹਿਣਾ ਫੁੱਫੜ ਜੀ ਕੀ ਲਿਆਇਓ ਮੇਰੇ ਲਈ?
ਸਹੀ ਗੱਲ ਹੈ,
ਅਲੱਗ ਤੋਂ ਲੈ ਕੇ ਜਾਣਾ ਪਿਆ ਕਰਨਾ ਉਹਦਾ।
ਆਹੋ ਸਹੀ ਗੱਲ ਹੈ। ਚੱਲ ਉਹਨਾਂ ਦਾ ਬਿਨਾਂ ਤਾਂ ਸਰ ਜਾਂਦਾ ਉਹਨਾਂ ਨਾਲ।
ਜਿਵੇਂ ਨੰਨੂ ਕਿੰਨਾ ਕਰਦੀ ਆਪਣੀ ਉਹਨਾਂ ਨੂੰ ਜੇ ਉਹ ਆਣ ਤੇ,
ਆਹੋ ਸਹੀ ਗੱਲ ਹੈ, ਸਹੀ ਗੱਲ ਹੈ।
ਹਨਾ,
ਹਾਂ ਹੁਣ ਆਪਾਂ ਨੂੰ ਉਹ ਵੀ ਆਉਂਦੇ ਨੇ ਲੇਸ ਦੇ ਪੈਕਟ, ਬਿਸਕੁਟ, ਇਹ ਉਹ ਲੋਲੀਪੋਪ, ਹੁਣ ਆਪਾਂ ਨੂੰ ਵੀ ਏਦਾਂ ਦੀਆਂ ਚੀਜ਼ਾਂ ਲੈ ਕੇ ਜਾਣੀਆਂ ਪਿਆ ਕਰਨੀਆਂ।
ਚੀਜ਼ ਲਈ।
ਨਹੀਂ
ਹੋਰ ਕੀ।
ਤੇ ਹੁਣ ਉਹਦੇ ਲਈ ਕੁਝ ਲੈ ਕੇ ਜਾਣਾ?
ਆਹੋ, ਲੈ ਕੇ ਜਾਵਾਂਗੇ।
ਫੁੱਫੜ ਜੀ ਜਾ ਰਹੇ ਨੇ।
ਆਹੋ, ਲੈ ਕੇ ਜਾਣਾ ਹੀ ਪੈਣਾ, ਲੈ ਕੇ ਜਾਵਾਂਗੇ ਵੀ ਲੇਜ਼ ਦੇ ਪੈਕਟ, ਫਿਰ ਜਿੱਦਾਂ ਬਿਸਕੁਟ, ਇਹ ਉਹ, ਫਿਰ ਇਹਨਾਂ ਫਿਰ ਫਿਰ ਇਹਨਾਂ ਸਰ ਜਿਆ ਕਰੇਗਾ, ਪਰ ਲੈ ਕੇ ਜਾਣਾ ਪਿਆ ਕਰਨਾ ਕਿ ਨਹੀਂ?
ਸਹੀ ਗੱਲ ਹੈ। ਹਾਂਜੀ, ਤੇ ਅਸੀਂ ਪਹੁੰਚ ਚੁੱਕੇ ਹਾਂ ਮਾਛੀਵਾੜੇ ਰੋਡ ਤੇ, ਹਨਾ?
ਹਾਂ।
ਮਾਛੀਵਾੜਾ ਰੋਡ ਆ ਗਿਆ ਨਾ ਵਾਲਾ?
ਹਾਂ।
ਹਾਂ, ਰੋਡ ਤੇ ਪਹੁੰਚ ਚੁੱਕੇ ਹਾਂ ਤੇ ਬਸ ਪਹੁੰਚਣ ਹੀ ਵਾਲੇ ਆ ਥੋੜੇ ਟਾਈਮ ਤਾਈਂ, ਹਨਾ?
ਇੱਥੋਂ, ਹਾਂ। ਹਾਂ,
ਥੋੜੇ ਟਾਈਮ ਤਾਈਂ ਕਿ ਪਹਿਲਾਂ ਅਸੀਂ ਉਹਦੇ ਲਈ ਕੁਛ ਨਾ ਕੁਛ ਲੈਣਾ ਹੈ, ਹਨਾ, ਉੱਥੋਂ ਮਾਛੀਵਾੜੇ ਤੋਂ, ਮਾਛੀਵਾੜਾ ਸਾਹਿਬ ਤੋਂ ਹੀ ਲਵਾਂਗੇ ਕੁਛ ਨਾ ਕੁਛ ਚੀਜ਼, ਹਨਾ, ਕੋਈ ਖਿਡੌਣਾ ਵਗੈਰਾ ਉਹਦੇ ਲਈ ਲੈ ਲਾਂਗੇ।
ਪਹਿਲਾਂ ਲੈਣਾ, ਹਾਂ। ਹਾਂ। ਤੇ ਤੇ ਅੱਜ ਉਹਦੇ ਨਾਨਕਿਆਂ ਨੇ ਵੀ ਆਣਾ ਨਾ।
ਹਾਂ, ਨਾਨਕਿਆਂ ਨੇ ਵੀ ਆਣਾ ਵੈਸੇ ਅੱਜ ਉਹਨਾਂ ਦੇ।
ਮੈਂ ਦੱਸਿਆ ਸੀਗਾ ਵੀ ਨਾਨਕਿਆਂ ਨੇ ਵੀ ਆਣਾ ਪਹਿਲਾਂ ਉਹਨਾਂ ਦੇ।
ਜੰਮਣਾ ਲੈ ਕੇ ਆਣਾ ਸ਼ਾਇਦ, ਹਨਾ? ਜੰਮਣਾ ਲੈ ਕੇ ਨਹੀਂ ਪਤਾ ਨਹੀਂ ਫਿਰ, ਬਾਕੀ ਸ਼ਾਇਦ ਉਦਾਂ ਹੀ ਆਣਾ ਹੋਵੇ।
ਜੰਮਣਾ ਇੰਨੀ ਛੇਤੀ? ਪਤਾ ਨਹੀਂ, ਵੈਸੇ ਹੀ ਆਣਾ ਹੋਣਾ।
ਹਾਂ, ਨਹੀਂ ਯਾਰ,
ਮਤਲਬ ਆਪਾਂ ਨੂੰ ਨਹੀਂ ਪਤਾ, ਬਸ ਉਹਦੇ ਨਾਨਕਿਆਂ ਨੇ ਆਣਾ, ਸਾਨੂੰ ਤਾਂ ਇੰਨਾ ਪਤਾ ਹੈ ਬਸ ਕਿ ਗੁੜੀਆ ਦੇ ਨਾਨਕਿਆਂ ਨੇ ਆਣਾ, ਸਹਿਜ ਦੇ।
ਹਾਂ ਠੀਕ ਹੈ।
ਸਹਿਜ ਉਹਦਾ ਨਾਂ ਰੱਖਿਆ, ਸਹਿਜ, ਸਹਿਜਦੀਪ ਕੌਰ।
ਹਾਂ, ਸਹਿਜਦੀਪ ਕੌਰ। ਹਾਂਜੀ।
ਹਾਂ, ਤੇ ਸਾਡੀ ਨੰਨੂ ਵੀ ਜਦੋਂ ਹੋਈ ਸੀ, ਸਾਨੂੰ ਉਹ ਦਿਨ ਚੇਤੇ ਆ ਜਾਂਦੇ ਆ ਨਾ, ਕਿੱਦਾਂ ਕਿੱਦਾਂ ਯਾਰ, ਬਹੁਤ ਵਧੀਆ ਦਿਨ ਸੀਗਾ।
ਹਾਂ, ਸਹੀ ਗੱਲ ਹੈ।
ਇਹਨੂੰ ਬੰਦ ਕਰ ਲੈ ਪਲੀਜ਼, ਹੈਲੋ, ਬੰਦ ਕਰ ਲੈ।
ਕਹਿੰਦੀ ਨਹੀਂ। ਵੈਰੀ ਗੁੱਡ।
ਬਾ ਇਹਦਾ ਆਪਣਾ ਹੀ ਸਿਸਟਮ ਰਹਿੰਦਾ। ਹੁਣ ਉਹਨੂੰ ਉਹਦੇ ਵਾਸਤੇ ਚੀਜ਼ਾਂ ਲੈਣੀਆਂ ਨਾ, ਹੁਣ ਸਾਡੇ ਨਾਲ ਨਾਰਾਜ਼ ਹੋਈ ਹੋਈ ਆ ਵੀ ਮੇਰੇ ਵਾਸਤੇ ਵੀ ਉਹਦੇ ਵਾਸਤੇ ਕਿਉਂ ਲੈ ਰਹੇ ਨੇ। ਮੈਂ ਕਿਹਾ, ਅਸੀਂ ਕਿਹਾ ਵੀ ਤੈਨੂੰ ਵੀ ਲੈ ਕੇ ਦਵਾਂਗੇ ਹਨਾ, ਜੇ ਉਹਦੇ ਵਾਸਤੇ ਲਵਾਂਗੇ, ਦੱਸ ਹੈ ਪਿੱਛੇ ਹੋ ਗਏ ਫਿਰ।
ਹਾਂ, ਇਹ ਤੇ ਉਦਣ ਹੀ ਕਹਿ ਰਹੀ ਸੀ ਮੈਨੂੰ, ਕਹਿੰਦੀ ਮੰਮਾ ਆਪਾਂ ਉਹਦੇ ਲਈ ਇੱਕ ਖਿਡੌਣਾ ਵੀ ਲੈ ਲੈਂਦੇ ਆ, ਵੀ ਆਪਣਾ ਉਹ ਵੇਖਦੀ ਹੈ ਵਿੱਚ ਵੀ ਹਾਂ ਜੇ ਉਹਨੂੰ ਲਵਾਂ।
ਹਾਂ,
ਜੇ ਕਿਸੇ ਦੇ ਬਰਥਡੇ ਤੇ ਜਾਣਾ ਹੋਵੇ ਨਾ, ਕਿਸੇ ਲਈ ਖਿਡੌਣਾ ਲੈ ਕੇ ਜਾਣਾ ਹੋਵੇ ਤੇ ਬਸ ਆਪਣਾ ਇਹਨੇ ਨਾਲ ਹੀ ਦੇਖਣਾ ਵੀ ਹਾਂ ਮੈਂ ਵੀ ਲੈਣਾ ਹੈ।
ਆਪਣਾ ਆਪਣਾ ਬੈਨੀਫਿਟ ਦੇਖਣਾ ਨਾ ਉਹਨੇ,
ਆਪਣਾ ਪਹਿਲਾਂ ਆਪਣਾ ਪਹਿਲਾਂ ਲੈ ਲੇਗੀ, ਫਿਰ ਅਗਲੇ ਲਈ ਕਹੇਗੀ ਵੀ ਹਾਂ ਹੁਣ ਲੈ ਲਓ।
ਉਹਨੇ ਆਪਣਾ ਬੈਨੀਫਿਟ ਦੇਖਣਾ ਹੀ ਹੈ ਨਾ ਵਿੱਚ ਕਿ ਮੈਨੂੰ ਫਾਇਦਾ ਹੋ ਰਿਹਾ, ਮੇਰੇ ਵਾਸਤੇ ਲੈ ਰਹੇ ਨੇ ਕਿ ਨਹੀਂ ਲੈ ਰਹੇ ਕੋਈ।
ਸਹੀ ਗੱਲ ਆ। ਫਿਰ ਇਹਦੇ ਖਿਡੌਣੇ ਵੀ ਏਦਾਂ ਦੇ ਹੁੰਦੇ ਨੇ, ਇਹਨੂੰ ਚਾਹੀਦਾ ਹੁਣ ਗਲਿਟਰ ਵਾਲੇ ਨੇਲ ਪੋਲਿਸ਼ ਵਗੈਰਾ ਮੰਗਦੀ ਹੈ ਨਾ, ਗਲਿਟਰ ਵਾਲੇ ਨੇਲ ਮੰਗਦੀ ਹੈ, ਨੇਲ ਆਰਟ ਵਾਲੇ ਉਹ ਮੰਗਦੀ ਪਈ ਹੈ।
ਹਾਂ, ਸਹੀ ਗੱਲ ਹੈ।
ਬੜਾ ਇਹਨੇ ਕੁੜੀ ਨੇ ਨਾ ਕੀਤਾ ਪਿਆ, ਕੋਈ ਚੱਜ ਦਾ ਖਿਡੌਣਾ ਵੀ ਨਹੀਂ ਲੈਣਾ ਕੋਈ ਖੇਡਣ ਵਾਲਾ।
ਪਤਾ ਕੀ ਆ, ਜਿਹੜੇ ਉਹਦੇ ਖਿਡੌਣੇ ਖਿਡੌਣੇ ਲਈਦੇ ਉਹ ਸਾਰੇ ਨਿਆਣੇ ਹੀ ਲੈ ਜਾਂਦੇ ਚੱਕ ਕੇ ਹਰ ਵਾਰੀ।
ਆਪ ਵੀ ਗਵਾ ਦਿੰਦੀ ਹੈ ਵੈਸੇ, ਪਤਾ ਹੀ ਨਹੀਂ ਲੱਗਦਾ ਚੀਜ਼ ਕਿੱਥੇ ਗਈ ਕਿੱਥੇ ਨਹੀਂ।
ਹੋਰ ਤੇ ਲਵਲੀ ਆਇਆ ਵੀ ਸਾਨੂੰ ਕਹਿੰਦਾ ਵੀ ਕੀ ਲੋੜ ਸੀ ਕੋਈ ਚੀਜ਼ ਲੈਣ ਦੀ।
ਵੀ ਹਲੇ ਤਾਂ ਛੋਟੀ ਹੈ।
ਮੈਂ ਕਿਹਾ ਤੁਹਾਡੀ ਰੀਸ ਨਹੀਂ ਅਸੀਂ ਕਰ ਸਕਦੇ, ਸਾਨੂੰ ਤਾਂ ਲੈਣਾ ਹੀ ਪੈਣਾ।
ਮੈਂ ਮੈਂ ਸਮੋਸੇ ਪਵਾ ਲਵਾਂ, ਹੋਰ ਲੈਣਾ ਕੁਝ ਦੱਸ ਦਿਓ।
ਅੱਛਾ, ਤੁਸੀਂ ਕੀ ਕਰਦੇ ਪਏ ਸੀ ਇੱਥੇ?
ਸਮਾਨ ਲੈਣਾ ਹੈ, ਕੇਕ ਕੂਕ ਲਿਆ ਯਾਰ, ਤੇ ਬਾਕੀ ਇੱਕ ਵਾਰ ਹਸਪੀਟਲ ਜਾ ਕੇ ਆਏ ਆ।
ਅੱਛਾ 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 ਅੱਛਾ। ਲਓ ਜੀ, ਆਪਾਂ ਹੁਣ ਭਟੂਰੇ ਮੰਗਾਏ ਨੇ ਤੇ ਅ, ਸਮੋਸਾ ਮੰਗਾਇਆ ਮਨਪ੍ਰੀਤ ਵਾਸਤੇ, ਤੇ ਨੰਨੂ ਸਾਡੀ ਡੋਨਟ ਖਾ ਰਹੀ ਆ ਉਹਦੇ ਲਈ। ਨੰਨੇ, ਹੈਲੋ।
ਕਹਿੰਦੀ ਅੱਟ।
ਖਾਣੇ ਆ।
ਮਨਪ੍ਰੀਤ ਦਾ ਸਮੋਸੇ ਤਾਂ ਆ ਵੀ ਗਏ ਯਾਰ।
ਮੈਂ ਵੀ ਕਰਨਾ ਸਮੋਸਾ,
ਹੈਂ ਮਨਪ੍ਰੀਤ, ਬੜੀ ਜਲਦੀ ਆ ਗਏ ਯਾਰ।
ਹੂੰ
ਮੈਂ ਵੀ ਦੋ ਸਮੋਸੇ ਖਾ।
ਤੁਹਾਨੂੰ ਪਤਾ ਆਪਣੀ ਇੰਗੇਜਮੈਂਟ ਹੋਈ ਸੀ ਇੱਥੇ ਉੱਪਰ, ਜਦੋਂ ਆਪਾਂ ਵੇਖਣ ਆਏ ਸੀ ਆਪਾਂ ਨੂੰ ਹਨਾ, ਤੇ ਜਦੋਂ ਪਹਿਲੀ ਵਾਰੀ ਰੋਟੀ ਖਾਧੀ ਸੀ, ਉਹ ਪਿੱਛੇ ਬੈਠੇ ਸੀ।
ਹਾਂ, ਉਹ ਪਿੱਛੇ ਬੈਠੇ ਸੀਗੇ। ਸਹੀ ਗੱਲ, ਉਹ ਪਿੱਛੇ ਬੈਠੇ ਸੀ, ਤੇ ਹਰੇ ਹਰੇ ਜਿਹੇ ਸੋਫੇ ਆ ਨਾ, ਉਹ ਉੱਥੇ ਬੈਠੇ ਸੀਗੇ।
ਯਾਦ ਆ ਗਿਆ ਟਾਈਮ। ਬਹੁਤ ਟਾਈਮ ਬਾਅਦ ਆਏ ਆ ਆਪਾਂ ਹਨਾ, ਬਹੁਤ ਟਾਈਮ ਬਾਅਦ ਆਏ ਆ ਯਾਰ।
ਹਾਂ, ਬਹੁਤ ਟਾਈਮ ਬਾਅਦ।
ਓਦਾਂ ਚੀਜ਼ ਇੱਕ ਅੱਧੀ ਵਾਰੀ ਲਈ ਆ ਇੱਥੋਂ ਆਪਾਂ ਜ਼ਰੂਰ, ਪਰ ਬੈਠੇ ਆਪਾਂ ਨਹੀਂ।
ਹਾਂ, ਬੈਠੇ ਘੱਟ ਹੀ ਆ।
ਅੱਜ ਹੀ ਬੈਠੇ ਮੈਨੂੰ ਤੇ ਲੱਗਦਾ ਆਪਾਂ।
ਹਾਂ, ਸਹੀ ਗੱਲ ਹੈ।
ਉਹ ਟਾਈਮ ਯਾਦ ਆ ਗਿਆ ਮੈਨੂੰ। ਪਨੀਰ ਵਾਲੇ ਪਕੌੜੇ ਮੰਮੀ ਮੇਰੇ ਵਾਲੇ ਵੇਖੀ ਜਾਵੇ, ਨਾਲੇ ਖਾਈ ਜਾਵੇ, ਮੇਰੇ ਲੰਘੇ ਨਾ।
ਸਹੀ ਗੱਲ ਹੈ। ਮੈਂ ਉਹ ਤੇ ਬੈਠੇ, ਮੈਨੂੰ ਭੁੱਖ ਹੀ ਨਹੀਂ, ਮੇਰੀ ਭੁੱਖ ਹੀ ਮਰ ਗਈ ਸੀ।
ਓਏ ਹੋਏ ਹੋਏ ਹੈ ਫੇਰ
ਸਹੀ ਗੱਲ ਆ। ਫੇਰ ਕੀ,
ਚਲੋ ਠੀਕ ਹੈ, ਹੁਣ ਮੈਨੂੰ ਤਾਂ ਲੱਗੀ ਹੈ।
ਖਾ ਲਾ ਖਾ ਲਾ।
ਮੈਂ ਵੀ ਮੈਂ ਸਮੋਸਾ ਖਾਣਾ ਕਰਦਾ।
ਮੂੰਹ ਦੇਖੀ ਕਿੱਦਾਂ ਲਬੇੜਾ। ਖਾਏਂਗੀ ਪੂਰਾ ਭਟੂਰਾ? ਖਾਏਂਗੀ ਪੂਰਾ?
ਹਾਂ,
ਹੈਂ, ਤੇ ਤੇਰਾ ਡੋਨਟ ਤਾਂ ਉੱਥੇ ਹੀ ਪਿਆ ਹੋਇਆ ਹੈ।
ਮੰਮਾ ਖਾਏਗੀ।
ਮੈਂ ਦੋ ਭਟੂਰੇ ਲੈਣੇ ਸੀ ਸਿਰਫ, ਇਹਦੇ ਕਰਕੇ ਤੀਜਾ ਲੈਣਾ ਪੈ ਰਿਹਾ। ਉਹਨੇ ਪਤਾ ਨਹੀਂ ਖਾਏਗੀ ਨਹੀਂ, ਮੈਨੂੰ ਖਾਣਾ ਪੈਣਾ ਨਹੀਂ ਤਾਂ।
ਤੁਸੀਂ ਖਵਾਓ, ਤੁਸੀਂ ਖਵਾਓ।
ਹਾਂ, ਚੱਲ ਕਰਦੀ ਤੂੰ ਗੱਲ।
ਯਾਰ ਤੁਸੀਂ ਛੋਟੀ ਬੁਰਕੀ ਪਾਓ ਨਾ ਉਹਦੇ, ਤੁਸੀਂ ਆਪਣੇ ਮੂੰਹ ਦੇ ਹਿਸਾਬ ਨਾਲ ਉਹਦੇ ਮੂੰਹ ਦੇ ਵਿੱਚ ਬੁਰਕੀ ਪਾ ਰਹੇ ਹੋ।
ਛੋਟੀ ਹੈ, ਪਹਿਲਾਂ ਵੱਡੀ ਪਾ ਦੀ।
ਹਰੇਕ ਦਾ ਮੂੰਹ ਐਡਾ ਥੋੜੀ ਹੁੰਦਾ ਹੈ।
ਅੱਛਾ, ਮੈਂ ਕਿਹੜਾ ਖਲੀ ਹੈ, ਗ੍ਰੇਡ ਖਲੀ।
ਹਾਂਜੀ, ਉਹਨਾਂ ਵਾਸਤੇ ਜੋ ਲੈਣਾ ਸੀ ਲੈ ਲਿਆ, ਠੀਕ ਹੈ, ਤੇ ਨਾਲ ਆਪਣੀ ਵੀ ਪੇਟ ਪੂਜਾ ਕਰ ਲਈ ਸੀ ਅਸੀਂ
ਹਾਂ,
ਮੈਂ ਵੀ ਆਪਣੀ ਪੇਟ ਪੂਜਾ।
ਹਨਾ। ਤੇ ਆ ਨੰਨੂ ਨੇ ਤਾਂ ਟ੍ਰਿਪਲ ਟ੍ਰਿਪਲ.
ਇਹ ਨੰਨੂ ਦਾ ਤਾਂ ਜ਼ਿਆਦਾ ਆ ਦੇਖੋ, ਇੱਧਰ ਦੇਖੋ, ਪਚਾਸੀ ਰੁਪਏ ਦੀ ਚਾਕਲੇਟ ਲੈ।
Oh my God,
ਅਜੇ ਵੀ ਤੇ
ਹਲੇ ਮੈਂ ਆਪਣੇ ਵੱਲੋਂ ਨਾ ਛੋਟੀ, ਮੈਂ ਕਿਹਾ ਯਾਰ ਛੋਟੀ ਹੈ, ਚਲ ਆ ਠੀਕ ਹੈ, ਸਭ ਤੋਂ ਛੋਟੀ ਹੈ। ਉਹ ਛੋਟੀ ਹੋਈ ਪਚਾਸੀ ਰੁਪਏ ਦੀ, ਫਿੱਟੇ ਹਾਲ। ਮੈਂ ਕਿਹਾ ਉਹ ਹੈ dairy milk silk ਯਾਰ।
oh my God ਜੀ ਲਈ ਸੀ ਅਸੀਂ ਬੇਬੀ ਲਈ ਹੈ ਨਾ, ਹਿਮਾਲਿਆ ਦੀ ਲਈ ਹੈ ਇਹ ਵਾਲੀ।
ਹਾਂ ਦੇਖੋ ਕਿੱਟ। ਹਾਂ,
ਇਹਦੇ ਵਿੱਚ ਸ਼ੈਂਪੂ ਹੈ।
ਮੰਮਾ, ਮੰਮਾ, ਸਾਡੇ ਬੇਬੀ ਆਏਗਾ, ਇਹ ਵੀ ਲਓਗੇ, ਮੇਰੇ ਵੀ ਆਈ ਯੂਜ਼ ਕਰੋਗੇ।
ਹਾਂ, ਤੇਰੇ ਵੀ ਆਹੀ ਯੂਜ਼ ਕੀਤਾ ਸੀ। ਹੁਣ ਤੂੰ ਤੇ ਬੇਬੀ ਨਹੀਂ ਨਾ, ਹੁਣ ਤੂੰ ਵੱਡਾ ਹੋ ਗਿਆ, ਬਿੱਗ ਹੋ ਗਿਆ।
ਮੰਮਾ, ਜਦੋਂ ਸਾਡਾ ਦੂਸਰਾ ਬੇਬੀ ਆਏਗਾ ਫਿਰ ਉਹ ਤੇ ਵੀ ਤੁਸੀਂ ਯੂਜ਼ ਕਰੋਗੇ, ਮੇਰੇ ਤੇ ਵੀ।
ਤੂੰ ਵੱਡਾ ਹੋ ਗਿਆ।
ਹਾਂ ਠੀਕ ਹੈ, ਸੁਣ ਲੈ।
ਕਰਨਾ ਆਪਣੇ ਆਪ। ਆਏਗਾ ਆਏਗਾ ਬੇਟਾ, ਆਏਗਾ ਬੇਬੀ ਆਪਣਾ ਵੀ ਆਏਗਾ।
ਇਹ ਬੱਚਿਆਂ ਨੂੰ ਐ ਬੜਾ ਹੋਣ ਲੱਗ ਜਾਂਦਾ ਹੈ ਨਾ, ਦੂਜੇ ਨੂੰ ਵੇਖ ਕੇ ਕਹਿਣਗੇ ਸਾਨੂੰ ਵੀ ਚਾਹੀਦਾ ਹੈ।
ਸਹੀ ਗੱਲ ਹੈ। ਆਹੋ, ਸਹੀ ਗੱਲ ਹੈ।
ਹੈ, ਆ ਕੀ ਲੱਗ ਗਿਆ?
ਨੰਨੇ ਯਾਰ, ਆ ਦੇਖੋ ਸਾਰੀ ਐ ਮੈਲਟ ਹੋ ਰਹੀ ਹੈ।
ਮੈਲਟ ਹੋ ਰਹੀ ਜਲਦੀ।
ਤੇ ਇਹ ਮੈਂ ਲੈ ਲਿਆ, ਪਹਿਲਾਂ ਵੈਸੇ ਯਾਰ ਜਦੋਂ ਆਪਾਂ ਨੰਨੂ ਲਈ ਲਈਆਂ ਸੀ ਕਿੱਟਾਂ, ਇੰਨਾ ਕੁਝ ਨਹੀਂ ਸੀ ਉਹਦੇ ਵਿੱਚ, ਹਨਾ?
ਹੂੰ, ਉਹ ਚ ਨਹੀਂ ਸੀ ਇੰਨਾ ਕੁਝ ਹੈਗਾ ਤਾਂ ਬਹੁਤ।
ਇਹ ਦੇਖੋ, ਇਹ ਚ ਸ਼ੈਂਪੂ ਏ, ਮਸਾਜ ਆਇਲ ਏ, ਇਹ ਵਾਈਪਸ ਨੇ ਮੇਨ, ਹਨਾ?
ਆਪਾਂ ਇਸ ਵਲੌਗ ਦਾ ਇੱਥੇ ਹੀ ਕਰਦੇ ਆਂ ਐਂਡ, ਹੈ ਨਾ? ਮਿਲਦੇ ਆ ਤੁਹਾਨੂੰ ਅਗਲੇ ਵਲੌਗ ਦੇ ਅਗਲੇ ਵਲੌਗ ਦੇ ਵਿੱਚ ਤੁਹਾਨੂੰ ਦਿਖਾਵਾਂਗੇ, ਠੀਕ ਹੈ? ਇਹ ਆਪਾਂ ਨਵੀਂ ਸਹਿਜ ਦੇ, ਨਵੀਂ ਗੁੜੀਆ ਦੇ ਦਰਸ਼ਨ ਕਰਾਵਾਂਗੇ, ਠੀਕ ਹੈ ਜੀ? ਤੇ ਇਸ ਵਲੌਗ ਨੂੰ ਆਪਾਂ ਇੱਥੇ ਐਂਡ ਕਰਦੇ ਆ। ਬਣੇ ਰਹੋ ਸਾਡੇ ਵਲੌਗਾਂ ਦੇ ਨਾਲ ਤੇ ਜੇ ਪਹਿਲੀ ਵਾਰ ਦੇਖ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਬਸ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।
ਇਹ ਸਤਿ ਸ੍ਰੀ ਅਕਾਲ ਜੀ। ਨੰਨੂ ਹਾਂ ਕਹਿੰਦੀ ਹਟ।
ਬਦਤਮੀਜ਼।